ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਜਿਹੜਾ ਹੈਗਾ ਤੁਹਾਡੇ ਨਾਲ ਗੱਲਬਾਤ ਮੈਂ ਕਰਨੀ ਸੀ। ਤੁਸੀਂ ਵੀ ਜਿਹੜੇ ਹੈਗੇ ਹੁਣ ਕਿਸਾਨ ਵੀਰ ਜ਼ਿਆਦਾਤਰ ਮਸਰੂਫ ਹੋ ਗਏ, ਬਿਜ਼ੀ ਹੋ ਗਏ ਆ ਕਣਕ ਦੀ ਵਾਢੀ ਕਿਉਂਕਿ ਸਟਾਰਟ ਹੋ ਗਈ ਹੈ। ਇੱਕ ਬੇਨਤੀ ਆਪਾਂ ਕੀਤੀ ਸੀਗੀ ਅਤੇ ਪਹਿਲਾਂ ਵੀ ਮੈਂ ਲਗਾਤਾਰ ਹੀ ਕਰਦਾ ਆਉਂਦਾ ਕਿ ਕਣਕ ਹੈ, ਚਾਹੇ ਝੋਨਾ ਹੈ, ਚਾਹੇ ਕੋਈ ਹੋਰ ਫਸਲਾਂ ਨੇ, ਕਿ ਨਾਈਟ੍ਰੋਜਨ ਤੱਤ ਹੈ ਜਿਹੜਾ, ਨਾਈਟ੍ਰੋਜਨ ਦੇ ਨਾਲ ਨਾਲ ਨਾ ਫਾਸਫੋਰਸ, ਪੋਟਾਸ਼ ਹੈ, ਸਲਫਰ ਹੈ ਜਾਂ ਛੋਟੇ ਤੱਤ ਹੈ, ਲੋਹਾ ਤੱਤ ਹੈ, ਜਿੰਕ ਹੈ, ਮੈਂਗਨੀਜ਼ ਹੈ, ਇਹਨਾਂ ਦੀ ਸੰਤੁਲਿਤ ਵਰਤੋਂ ਕਰਨੀ ਚਾਹੀਦੀ ਹੈ। ਅਤੇ ਯੂਰੀਆ ਵੱਲ ਆਪਾਂ ਬਹੁਤਾ ਮਤਲਬ ਇਕੱਲੀ ਯੂਰੀਆ 'ਤੇ ਡਿਪੈਂਡ ਨਹੀਂ ਰਹਿਣਾ। ਅਤੇ ਕਾਫੀ ਕਿਸਾਨ ਵੀਰ ਇਸ ਗੱਲ ਨੂੰ ਫੋਲੋ ਕਰਕੇ ਜਾਂ ਕਿਸਾਨ ਵੀਰ ਜਿਹੜੇ ਬੜੇ ਅਵੇਅਰ ਹੋ ਰਹੇ ਕਿ ਯੂਰੀਆ ਦੀ ਖਪਤ ਆਪਾਂ ਜ਼ਰੂਰਤ ਅਨੁਸਾਰ ਹੀ ਫਸਲ ਨੂੰ ਪਾਈਏ, ਜ਼ਰੂਰਤ ਤੋਂ ਬਿਨਾਂ ਨਾ ਪਾਈਏ। ਇਹਦੇ ਬਾਰੇ ਆਪਾਂ ਡਿਟੇਲ 'ਚ ਵੀ ਆਉਂਦੇ ਸਮੇਂ 'ਚ ਵੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਕਿ ਇਹਦੇ ਵਿੱਚੋਂ ਯੂਰੀਆ 'ਚੋਂ ਕਾਫੀ ਜਦੋਂ ਆਪਾਂ ਪਾਉਂਦੇ ਲੋਸ ਹੋ ਜਾਂਦੇ ਆ, ਕਿੰਨੀ ਜ਼ਰੂਰਤ ਹੁੰਦੀ ਹੈ ਫਸਲ ਨੂੰ ਇੱਕ ਟਾਈਮ ਦੇ ਉੱਤੇ, ਚਾਹੇ ਚਾਹੇ ਕਣਕ ਆ ਚਾਹੇ ਝੋਨਾ, ਵੀ ਇੱਕ ਡੋਜ਼ ਕਿੰਨੀ ਚਾਹੀਦੀ ਆ। ਆਮ ਤੌਰ 'ਤੇ ਆਪਾਂ ਇੱਕ ਥੈਲਾ ਪਾਉਂਦੇ ਇੱਕ ਵਾਰ 'ਚ, ਜਦ ਕਿ ਜਿਹੜੀ ਜ਼ਰੂਰਤ ਆ ਉਹ ਘੱਟ ਹੁੰਦੀ ਹੈ। ਅਤੇ ਕਾਫੀ ਕਿਸਾਨ ਵੀਰਾਂ ਨੇ ਇਸ ਵਾਰ ਯੂਰੀਆ ਜਿਹੜਾ ਹੈਗਾ ਘਟਾਇਆ। ਅਤੇ ਬੇਨਤੀ ਮੇਰੀ ਇੱਕ ਹੈ ਕਿ ਕਿਰਪਾ ਕਰਕੇ ਮੇਰੇ ਸਵਾਲ ਦਾ ਜਵਾਬ ਜ਼ਰੂਰ ਦਿਆ ਜੇ ਜਿਹੜੇ ਕਿਸਾਨ ਵੀਰਾਂ ਨੇ, ਕਿਉਂਕਿ ਕਾਫੀ ਦੋ ਥੈਲੇ ਵਾਲੇ ਕਿਸਾਨ ਵੀ ਹੁੰਦੇ ਆ ਜਿਨ੍ਹਾਂ ਨੇ ਦੋ ਪਾਏ ਆ, ਤਿੰਨ ਪਾਏ ਆ, ਸਾਢੇ ਤਿੰਨ ਪਾਏ ਆ, ਚਾਰ ਪਾਏ ਆ, ਚਾਰਾਂ ਤੋਂ ਵੱਧ ਵੀ ਕਈ ਕਿਸਾਨ ਵੀਰ ਯੂਰੀਆ ਪਾਉਂਦੇ, ਜਦ ਕਿ ਉਹ ਬਿਲਕੁਲ ਕੋਈ ਫਾਇਦਾ ਨਹੀਂ ਹੈਗਾ। ਉਹਦੇ ਵਿੱਚੋਂ ਲੋਸ ਜ਼ਿਆਦਾ ਹੁੰਦੇ ਆ, ਉਹਦੇ ਵਿੱਚੋਂ ਲੀਚ ਡਾਊਨ ਜ਼ਿਆਦਾ ਹੁੰਦਾ, ਪਾਣੀ ਅਤੇ ਵਾਤਾਵਰਨ 'ਤੇ ਉਹਦਾ ਪ੍ਰਭਾਵ ਪੈਂਦਾ। ਪਲੱਸ ਚਲੋ ਜੇ ਇਹ ਜਿਹੜੀ ਖਾਦ ਆ ਥੋੜ੍ਹਾ ਜਿਹਾ ਰੇਟ ਇਹਦਾ ਘੱਟ ਆ ਤਾਂ ਆਪਾਂ ਨੂੰ ਜਿਹੜਾ ਹੈਗਾ ਜਿਵੇਂ ਫਸਲ ਦੇ ਵਿੱਚ ਘਾਟ ਹੋਰ ਕਿਸੇ ਤੱਤ ਦੀ ਆ ਗਈ, ਥੋੜ੍ਹੀ ਜਿਹੀ ਉਹਦੇ ਵਿੱਚ ਕੋਈ ਪੀਲਾਪਣ ਆ ਗਿਆ, ਉਹਦੀ ਵਾਧਾ ਰੁਕ ਗਿਆ, ਤਾਂ ਆਪਾਂ ਯੂਰੀਆ ਹੀ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਮੈਨੂੰ ਇਹ ਦੱਸਿਆ ਜਾਏ ਕਿ ਕਿਹੜੇ ਕਿਸਾਨ ਵੀਰਾਂ ਨੇ ਜਿਨ੍ਹਾਂ ਦੇ ਚਾਰ ਪਾਉਂਦੇ ਸੀ ਉਹਨਾਂ ਨੇ ਸਾਢੇ ਤਿੰਨ ਗੱਟੇ ਪਾਏ ਜਾਂ ਤਿੰਨ ਪਾਏ, ਜਿਹੜੇ ਕਿਸਾਨ ਵੀਰ ਤਿੰਨ ਪਾਉਂਦੇ ਸੀ ਉਹਨਾਂ ਨੇ ਢਾਈ ਗੱਟੇ ਪਾਏ ਜਾਂ ਦੋ ਗੱਟੇ ਪਾਏ। ਕਿਉਂਕਿ ਆਪਾਂ ਜਦੋਂ ਪਾਉਂਦੇ ਹਾਂ ਇੱਕ ਥੈਲਾ ਪਾਉਂਦੇ ਹਾਂ, ਅਤੇ ਮੈਂ ਬੇਨਤੀ ਕਰਦਾ ਹੁੰਦਾ ਕਿ ਤੀਹ ਬੱਤੀ ਕਿੱਲੋ ਦੀ ਡੋਜ਼ ਹੋਣੀ ਚਾਹੀਦੀ ਆ ਅਤੇ ਇੰਨੀ ਹੀ ਜ਼ਰੂਰਤ ਹੁੰਦੀ ਆ ਜਦੋਂ ਆਪਾਂ ਪਾਉਣੀ ਆ। ਅਤੇ ਆਪਾਂ ਬੜੇ ਆਰਾਮ ਦੇ ਨਾਲ ਜੇ ਆਪਾਂ ਤਿੰਨ ਕਿਸ਼ਤਾਂ ਵੀ ਪਾਉਣੀਆਂ ਤੀਹ ਤੀਹ ਬੱਤੀ ਬੱਤੀ ਕਿੱਲੋ ਦੀਆਂ, ਤਾਂ ਦਸ ਕਿੱਲੋ ਬਾਰ੍ਹਾਂ ਕਿੱਲੋ ਤੱਕ ਇੱਕ ਕਿਸ਼ਤ ਮਗਰ ਆਪਾਂ ਯੂਰੀਆ ਬਚਾ ਸਕਦੇ ਹਾਂ, ਤੀਹ ਕਿੱਲੋ ਚਾਲੀ ਕਿੱਲੋ ਤਾਈਂ। ਜਾਂ ਜੇ ਆਪਾਂ ਤਿੰਨ ਗੱਟੇ ਪਾਉਣੇ ਆ ਤਾਂ ਉਹਦੀ ਥਾਂ 'ਤੇ ਆਪਾਂ ਦੋ ਗੱਟਿਆਂ ਨਾਲ ਬਹੁਤ ਵਧੀਆ ਸਾਰ ਸਕਦੇ ਹਾਂ, ਦੋ ਥੈਲਿਆਂ ਨਾਲ, ਜਾਂ ਆਪਾਂ ਢਾਈ ਥੈਲਿਆਂ 'ਤੇ ਆ ਸਕਦੇ ਹਾਂ। ਨਾਲ ਜ਼ਰੂਰਤ ਅਨੁਸਾਰ ਜਿਹੜਾ ਤੁਹਾਨੂੰ ਫਾਰਮੂਲਾ ਦੱਸਿਆ ਸੀ, ਜਿਹੜਾ ਛੋਟੇ ਤੱਤਾਂ ਵਾਲਾ ਫਾਰਮੂਲਾ, ਅਤੇ ਨਾਲ ਆਪਾਂ ਨਾਈਟ੍ਰੋਜਨ ਪਾ ਕੇ ਵਿੱਚ ਕਿੱਲੋ ਡੇਢ ਕਿੱਲੋ ਤਾਈਂ ਜਿਹੜੀ ਯੂਰੀਆ ਦੀ, ਜਿਹਦੇ ਨਾਲ ਫਸਲ ਦੇ ਵਿੱਚ ਛੋਟੇ ਤੱਤਾਂ ਦੀ ਪੂਰਤੀ ਹੁੰਦੀ, ਨਾਲ ਨਾਈਟ੍ਰੋਜਨ ਮਿਲਦਾ। ਜਿੱਥੇ ਬਹੁਤ ਜ਼ਿਆਦਾ ਕਣਕ ਦਬ ਗਈ ਸੀ ਜਾਂ ਝੋਨੇ 'ਚ ਵੀ ਆਪਾਂ ਦੱਸਦੇ ਹੁੰਦੇ ਹਾਂ ਕਿ ਜ਼ਰੂਰਤ ਅਨੁਸਾਰ ਆਪਾਂ ਅਮੀਨੋ ਐਸਿਡ ਵਗੈਰਾ ਜਿੱਥੇ ਵੀ ਜ਼ਰੂਰਤ ਹੈਗੀ ਉੱਥੇ ਮੈਂ ਨਾਲ ਦੀ ਨਾਲ ਫਾਰਮੂਲਾ ਇਹ ਦੱਸਦਾ ਰਹਿੰਦਾ।
ਝਾੜ ਘਟਾਏ ਤੋਂ ਬਿਨਾਂ ਚੰਗਾ ਝਾੜ ਘੱਟ ਯੂਰੀਆ ਨਾਲ। ਅਤੇ ਇਹ ਮੈਨੂੰ ਜ਼ਰੂਰ ਦੱਸਿਆ ਜੇ ਕਿ ਕਿਹੜੇ ਕਿਹੜੇ ਕਿਸਾਨ ਵੀਰਾਂ ਨੇ ਯੂਰੀਆ ਘਟਾਈ ਹੈ। ਝਾੜ ਬਹੁਤ ਵਧੀਆ ਆਊਗਾ ਜਿੱਥੇ ਸੰਤੁਲਿਤ ਖੁਰਾਕ ਆਪਾਂ ਵਰਤੀ ਹੈ ਨਾ, ਤੱਤਾਂ ਵਾਲੀਆਂ ਸਪਰੇਆਂ ਵੀ ਕੀਤੀਆਂ, ਜ਼ਰੂਰਤ ਅਨੁਸਾਰ ਸਲਫਰ ਵੀ ਦਿੱਤਾ, ਜ਼ਿੰਕ ਮੈਂਗਨੀਜ਼ ਵਾਲੀ ਸਪਰੇਅ ਤੇ ਕੀਤੀ, ਜ਼ਰੂਰਤ ਅਨੁਸਾਰ ਪੋਟਾਸ਼ ਦਿੱਤਾ, ਜ਼ਰੂਰਤ ਅਨੁਸਾਰ ਨਾਈਟ੍ਰੋਜਨ ਫਾਸਫੋਰਸ ਦਿੱਤਾ। ਇਕੱਲੀ ਜੇ ਆਪਾਂ ਯੂਰੀਆ ਵੱਧ ਪਾਵਾਂਗੇ, ਉਹਦੇ ਕਾਫੀ ਕਈ ਜਿਹੜੇ ਸਾਈਡ ਇਫੈਕਟ ਨੇ ਜਾਂ ਵਾਤਾਵਰਨ 'ਤੇ ਜਾਂ ਪਾਣੀ ਦੀ ਕੁਆਲਿਟੀ ਦੇ ਉੱਤੇ। ਇਹਦੇ ਬਾਰੇ ਵੀ ਮੈਂ ਵੱਖਰੀ ਜਾਣਕਾਰੀ ਸਾਂਝੀ ਕਰ ਕਰਨ ਦੀ ਕੋਸ਼ਿਸ਼ ਕਰੂੰਗਾ। ਬਸ ਬੇਨਤੀ ਮੇਰੀ ਇਹ ਕਿ ਮੈਨੂੰ ਜ਼ਰੂਰ ਦੱਸਿਆ ਜੇ, ਅਤੇ ਇਸ ਵਾਰ ਵੀ ਆਪਾਂ ਕੋਸ਼ਿਸ਼ ਕਰਾਂਗੇ ਝੋਨੇ ਦੇ ਵਿੱਚ ਵੀ ਇਸੇ ਤਰ੍ਹਾਂ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਰਹੂੰਗਾ ਸਮੇਂ-ਸਮੇਂ 'ਤੇ। ਯੂਰੀਆ ਆਪਾਂ ਘਟਾ ਕੇ ਚੰਗਾ ਝਾੜ ਸੰਤੁਲਿਤ ਖੁਰਾਕੀ ਪ੍ਰਬੰਧ ਦੇ ਨਾਲ ਆਪਾਂ ਲਵਾਂਗੇ ਅਤੇ ਜ਼ਰੂਰ ਲਵਾਂਗੇ। ਵਾਹਿਗੁਰੂ ਜੀ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।